ਕਿ ਚਾਹੇ ਧੁੰਦ ਆ, ਚਾਹੇ
ਇੱਧਰ ਆਇਓ, ਇੱਧਰ ਆਇਓ, ਥੋੜਾ ਜਿਹਾ ਇੱਧਰ।
ਕਰਦੇ ਆ, ਸਾਡੇ ਖੁਸ਼ੀ ਦਾ ਸਮਾਂ ਥਾਂ ਲਾਗੂ ਹੋਇਆ। ਸਟੇਜ ਤੱਕ ਆਉਂਦੇ ਹੋਏ ਸਾਡੇ ਮੁੱਖ
ਪਿੱਛੇ ਆਓ ਯਾਰ, ਪਿੱਛੇ ਆਓ।
ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ।
ਰਾਵਣ ਜੀ, ਠੀਕ ਹੈ ਜੀ, ਚਲੋ ਯਾਰ, ਮੂਵੀ ਬਣਾ ਦੇ ਇੱਕ ਮਿੰਟ।
ਸਾਡਾ ਤਿਰੰਗਾ।
ਸਰ, ਸਾਹਮਣੇ ਪਿੱਛੇ ਰਹੋ।
ਜਿਹਦੇ ਵਿੱਚ ਤਿੰਨ ਰੰਗ ਨੇ। ਪਰੇਡ ਦਾ ਨਿਰੀਖਣ ਕਰਦੇ ਹੋਏ ਸੰਯੁਕਤ ਕਮਿਸ਼ਨਰ ਮਾਨਯੋਗ ਸਰਦਾਰ ਸੰਯੁਕਤ ਕਮਿਸ਼ਨਰ ਸਾਹਿਬ ਵਧਾਵਨ ਸਾਹਿਬ। ਉਹ ਨਹੀਂ ਬਣ ਜਾਂਦਾ ਤਾਂ ਆਪਾਂ ਉਣੰਜਾ ਤੱਕ ਸੰਵਿਧਾਨ ਦਾ ਨਿਰਮਾਣ ਹੋਇਆ ਜਾ ਸਕਦੇ। ਤਾਂ ਛੱਬੀ ਜਨਵਰੀ ਉੱਨੀ ਸੌ ਪੰਜਾਹ ਦੇ ਵਿੱਚ ਸੰਵਿਧਾਨ ਭਾਰਤ ਦਾ, the father of Indian Constitution.
ਪਹਿਲਾਂ ਤਾਂ ਅੱਜ ਛੱਬੀ ਜਨਵਰੀ ਦੇ ਮੌਕੇ ਦੇ ਉੱਤੇ, ਗਣਤੰਤਰ ਦਿਵਸ ਦੇ ਮੌਕੇ ਦੇ ਉੱਤੇ ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਐਂਡ ਕਾਰਪੋਰੇਸ਼ਨ ਵੱਲੋਂ ਇਹ ਆਸ਼ਵਾਸਨ ਦਿੰਦਾ ਕਿ ਸਾਡੀ ਜਿਹੜੀ ਟੀਮ ਆ, ਸ਼ਹਿਰ ਦੀ ਸਾਫ਼ ਸਫਾਈ ਲਈ ਇਹ ਲੱਗੀ ਰਹੂਗੀ ਐਂਡ ਅਸੀਂ ਜਿਹੜੇ ਕਈ ਪ੍ਰੋਜੈਕਟ ਅਸੀਂ ਲੈ ਆ ਰਹੇ ਹਾਂ, ਅਸੀਂ ਜਨਵਰੀ ਦੇ ਵਿੱਚ ਲਾਂਚ ਕਰਾਂਗੇ, ਜਿਹਨਾਂ ਸ਼ਹਿਰ ਨੂੰ ਹੋਰ ਫਾਇਦਾ ਹੋਊਗਾ, ਜਿਸ ਵਿੱਚ ਸਾਡੇ ਸਵੀਪਿੰਗ ਮਸ਼ੀਨਸ ਹੈਗੀਆਂ, ਵਾਟਰ ਯੂਟਿਲਿਟੀ ਦਾ ਪ੍ਰੋਜੈਕਟ ਹੈਗਾ, ਸਾਡੀ ਈ ਆਟੋ ਸਕੀਮ ਹੈਗੀ ਜਿਹਦੇ ਵਿੱਚ ਅਸੀਂ ਚਾਰਜਿੰਗ ਸਟੇਸ਼ਨ ਲਗਾ ਰਹੇ ਹਾਂ ਔਰ ਕਈ ਇਹੋ ਜਿਹੇ ਪ੍ਰੋਜੈਕਟ ਆ ਜਿਹੜੇ ਪੰਜਾਬ ਸਰਕਾਰ ਦੀ ਮਦਦ ਦੇ ਨਾਲ ਔਰ ਭਾਰਤ ਸਰਕਾਰ ਦੀ ਮਦਦ ਦੇ ਨਾਲ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਇਸ ਲਈ ਅ, ਸਾਨੂੰ ਅਸੀਂ ਸਾਰੀ ਟੀਮ ਤੁਹਾਡੀ ਸੇਵਾ ਵਿੱਚ ਲੱਗੇ ਰਵਾਂਗੇ।
ਸਾਰੀ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਪਚੱਤਰਵੇਂ ਗਣਤੰਤਰ ਦਿਵਸ ਦੀਆਂ। ਮਿਊਨਿਸਪਲ ਕਾਰਪੋਰੇਸ਼ਨ ਸਦਾ ਹੀ ਲੋਕਾਂ ਦੀ ਸੇਵਾ 'ਚ ਲੱਗੀ ਰਹਿੰਦੀ ਹੈ ਅੰਮ੍ਰਿਤਸਰ, ਔਰ ਸਦਾ ਹੀ ਲੱਗੀ ਹੋਈ ਹੈ, ਔਰ ਇਸ ਵਾਰੀ ਵੀ ਇਹ ਨਵੇਂ ਸਾਲ 'ਚ ਪੂਰੀ ਤੀਵਰਤਾ ਨਾਲ, ਪੂਰੀ ਸ਼ਿੱਦਤ ਨਾਲ, ਪੂਰੀ ਆਪਣੇ ਪੂਰੀ ਫੁੱਲ ਫੋਰਸ ਨਾਲ ਅਸੀਂ ਲੱਗਾਂਗੇ ਔਰ ਪੂਰਾ ਆਸ਼ਵਾਸਨ ਦਿੰਦੇ ਹਾਂ ਕਿ ਸ਼ਹਿਰ ਵਾਸੀਆਂ ਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ।
ਅੱਜ ਛੱਬੀ ਜਨਵਰੀ ਦੇ ਅ, ਇਸ ਸਮਾਰੋਹ ਦੇ ਉੱਤੇ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਪਰਮਾਤਮਾ ਸਾਰਿਆਂ ਲਈ ਖੁਸ਼ੀਆਂ ਦਾ ਮੌਕੇ ਲੈ ਕੇ ਹੋਰ ਵੀ ਆਉਣ। ਬਾਕੀ ਕਾਰਪੋਰੇਸ਼ਨ ਵੱਲੋਂ ਜਿਹੜੀ ਹੈਗੀ ਉਹ ਸਾਰੀ ਅ, ਸ਼ਹਿਰ ਵਾਸੀਆਂ ਨੂੰ ਜਿਹੜੀ ਹੈਗੀ ਉਹ ਪੂਰੀ ਫੈਸਿਲਿਟੀ ਜਿਹੜੀ ਦਿੱਤੀਆਂ ਜਾਣਗੀਆਂ। ਸਾਡੀ ਕੋਸ਼ਿਸ਼ ਹੋਏਗੀ ਵੀ ਅਸੀਂ ਹੋਰ ਬਿਹਤਰ ਕੰਮ ਕਰੀਏ ਜੀ। ਬਹੁਤ।